ਤਿਆਰ ਹੈ। ਮਨਦੀਪ ਧਾਮੀ ਆਸਟ੍ਰੇਲੀਆ, ਜਿਸ ਵੀਰ ਦੇ ਵੱਲੋਂ ਅੱਜ ਬੈਸਟ ਰੇਡਰ ਤੇ ਬੈਸਟ ਜਾਫੀ ਲਈ ਕਹਿੰਦੇ ਬਾਸ਼ੀ ਮਸ਼ੀਨਾਂ ਦੇ ਮਾਣ ਜਿਹੜੇ ਕੀਤੇ ਜਾਣਗੇ। ਲਓ ਦਰਸ਼ਕੋ, ਜ਼ੋਰਦਾਰ ਤਾੜੀ ਮਾਰਦੀ ਇੱਕ ਵਾਰ ਆਪਾਂ ਫਾਈਨਲ ਮੈਚ ਦੇ ਲਈ। ਇਸ ਵੇਲੇ ਨੌਜਵਾਨ ਕਹਿੰਦੇ ਗਗਨ ਦੀ ਪੈਂਦੀ ਹੋਈ ਕਬੱਡੀ, ਉਧਰਲੇ ਪਾਸੇ ਕਹਿੰਦੇ ਅੰਬੂ ਘੱਲਾਂ ਦਾ ਕਿ ਸੱਤ ਸੱਤ ਉੱਨੀ ਸੌ ਇਕਾਨਵੇਂ ਇਹਦੀਆਂ ਜਨਮ ਤਰੀਕਾਂ, ਕਿ ਮੂਹਰੇ ਖੜ ਕੇ ਟਾਈਮ ਕਰਾਉਂਦਾ ਲੋਕ ਮਾਰਦੇ ਚੀਕਾਂ, ਕਿ ਸੋਚਿਆ ਨਹੀਂ ਸੀ ਕਰਮ ਸਿੰਘ ਨੇ ਮੇਰੇ ਪੁੱਤ ਦੇ ਨਾਂ ਦੁਨੀਆ ਕੰਬੋ, ਕਿ ਸਿਰੇ ਸਿਰੇ ਤੇ ਜੱਫੇ ਲਾਉਂਦਾ ਘੱਲਾਂ ਵਾਲਾ ਅੰਬੋ, ਕਿ ਸਿਰੇ ਸਿਰੇ ਤੇ ਜੱਫੇ ਲਾਉਂਦਾ ਘੱਲਾਂ ਵਾਲਾ ਅੰਬੋ। ਲੈ ਵੀ ਚੀਮਿਆ, ਮੰਨੇ ਦੀ ਕੌਡੀ ਦੇ ਕਿੰਨੇ ਕਰਦੀ ਹੈ ਦੱਸ ਕੇ ਹੁਣ। ਦਲਵੀਰ ਕੈਨੇਡਾ, ਗੁਰਿੰਦਰ ਕੈਨੇਡਾ ਤੇ ਜੱਗਾ ਕੈਨੇਡਾ ਨਾਲ ਸੋਨੀ ਕੈਨੇਡਾ ਇਹ ਐਲਾਨ ਕਰਦੇ ਨੇ ਵੀ ਆਹ ਕੌਡੀ ਦੇ ਕਹਿੰਦੇ ਪੰਜ ਸੌ ਦੇ ਮਾਣ ਦਿੱਤੇ ਜਾਣਗੇ। ਪੰਜ ਸੌ ਪੰਜ ਸੌ ਤੇ ਮੰਨਾ ਰਸ਼ੀਨ ਦਾ, ਮੰਨਾ ਰਸ਼ੀਨ ਦਾ ਕਹਿੰਦੇ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਹਾਂਜੀ ਬਾਈ ਜੀ, ਚਮਿੰਡੇ ਦੀ ਟੀਮ ਆ ਜੀ, ਇੱਥੇ ਹੀ ਬਹਿ ਜਾਓ ਵੀਰੇ, ਮਾਇਆ ਨਾਲ ਦੀ ਨਾਲ ਫੜੀ ਜਾਓ। ਲੈ ਵੀ ਚੀਮੇ ਨੂੰ ਪੰਜ ਸੌ ਫੜਾ ਕੇ ਰਾ ਮੰਨੇ ਵਾਲਾ। ਲਓ ਅਗਲੀ ਕਬੱਡੀ ਨੌਜਵਾਨ ਗੁੱਗੂ ਦੀ ਪੈਂਦੀ ਹੋਈ। ਲੈ ਵੀ ਲਲਤੋਂ ਵਾਲਿਆ ਕਰ ਕੇ ਰਾਂ ਗੱਲ, ਨੌਜਵਾਨਾਂ ਗੁੱਗੂ ਦੀ ਪੈਂਦੀ ਹੋਈ ਕਬੱਡੀ ਦੀ।
ਹੈਲੋ, ਇਧਰ ਦੌਧਰ ਵਾਲੇ ਗੁੱਗੂ ਦੀ ਪੈਂਦੀ ਹੋਈ ਕਬੱਡੀ ਕਿ ਜਿਹੜੇ ਪਾਣੀਆਂ ਚ ਲਾਉਂਦੇ ਲੋਕੀ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਐ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ। ਅੱਜ ਕੌਣ ਰਿਕਾਰਡ ਕਾਇਮ ਕਰਕੇ ਜਾਂਦਾ ਹੈ ਪਿੰਡ Sahauli ਦੇ ਗਰਾਊਂਡ ਦੇ ਵਿੱਚ। ਆਹ ਖਿਡਾਰੀ ਅੰਨੀ ਕਬੱਡੀ ਦਾ ਵਾਰਿਸ ਹੈ, ਅੰਨੇ ਜ਼ੋਰ ਦੇ ਵਿੱਚ ਕਬੱਡੀ ਖੇਡਦਾ ਨੌਜਵਾਨ ਛਪਾਰ ਪਿੰਡ ਦਾ ਜਗਦੀਪ ਸਿੰਘ ਨਾਟ ਝੋਟ ਕਬੱਡੀ ਪਾ ਕੇ ਵਾਪਸ। ਮੇਰੇ ਪੰਜਾਬੀ ਵੀਰੋ, ਪਾਵੀ ਗਗਨ ਅਗਲੀ ਕਬੱਡੀ। ਗਗਨ ਇਸ ਵੇਲੇ ਟੇਕ ਧਰਤੀ ਮਾਂ ਨੂੰ ਮੱਥਾ ਵਧਿਆ ਕਬੱਡੀ ਪਾਉਣ ਦੇ ਲਈ। ਲੈ ਵੀ ਦੋਗਿਆਂ ਵਾਲੇ ਐ, ਵੇਖ ਲਿਆ ਦੜਵੇ ਵਾਲੇ ਖੁਸ਼ੀ ਨੌਜਵਾਨ ਨੇ। ਫਾਈਨਲ ਮੈਚ ਪਿੰਡ Sahauli ਦਾ ਕਬੱਡੀ ਕੱਪ, ਯਾਰਾਂ ਦੀ ਯਾਦ ਵਿੱਚ ਕਬੱਡੀ ਕੱਪ ਅੱਜ ਵੱਖਰੀਆਂ ਪੈੜਾਂ ਛੱਡ ਕੇ ਜਾਵੇਗਾ। ਦੁਨੀਆ ਵਿੱਚ ਗੱਲਾਂ ਹੋਣਗੀਆਂ ਵੀ ਦੁਨੀਆ ਦੇ ਸਟਾਰ ਪੁੱਜੇ Sahauli ਦੇ ਕਬੱਡੀ ਕੱਪ ਤੇ। ਆ ਜਾਫੀ ਦਾ ਕਹਿੰਦੇ ਸੱਤ ਸੱਤ ਇਕਾਨਵੇਂ ਦਾ ਬਰਥਡੇ ਹੈ, ਦੁਨੀਆ ਦਾ ਸਟਾਰ ਜਾਫੀ ਸਿੱਧ ਹੋਇਆ ਹੈ। ਇਹ ਹੈ ਅੰਬੂ ਘੱਲਾਂ ਵਾਲਾ। ਬਾਹੋ ਸੋਹਣਿਆ, ਲੱਗ ਗਿਆ ਜਫਾ ਯਾਰ, ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ ਕਿ ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ। ਲੈ ਵੀ ਖੰਨੇ ਵਾਲਿਆ ਕਰ ਗੱਲ ਨਾ ਹੋਈ।
ਨਾੜ ਜੋੜ ਦੀ ਕਹਿੰਦੇ ਪੈਂਦੀ ਹੋਈ ਕਬੱਡੀ ਮੇਰੇ ਵੀਰੋ। ਲਓ ਨਾੜ ਜੋੜ ਕਹਿੰਦੇ ਅੱਜ ਬੁੱਕਦਾ ਫਿਰਦਾ Sahauli ਦੇ ਖੇਡ ਗਰਾਊਂਡਾਂ ਦੇ ਵਿੱਚ। ਸੁਖਾ ਟੂਸਿਆਂ ਵਾਲਾ ਕਹਿੰਦੇ ਜਿੰਨੇ ਜੱਫੇ ਲਾਊ, ਮੋਹਣਾ ਜੋਧਾ ਯੂ ਐਸ ਏ ਤੇ ਰਾਣਾ ਯੂ ਐਸ ਏ, ਨਾਲ ਕਹਿੰਦੇ ਰਣਜੀਤ U S A, Dharmendra U S A ਤੇ ਹੈਪੀ ਰੁੜਕਾ ਐਲਾਨ ਕਰਦੇ ਨੇ ਵੀ ਸੁੱਖੇ ਦੇ ਹਰ ਇੱਕ ਜੱਫੇ ਦਾ ਪੰਜ ਪੰਜ ਸੌ ਦੇ ਨਾਲ ਕਹਿੰਦੇ ਵੱਡਾ ਜਿਹੜਾ ਮਾਣ ਕੀਤਾ ਜਾਵੇਗਾ। ਲੈ ਵੀ ਸੁੱਖਿਆ ਹੱਥ ਖੜਾ ਕਰਕੇ ਰਾ ਨੌਜਵਾਨਾਂ, ਪੰਜ ਪੰਜ ਸੌ ਭਲਵਾਨਾ ਤੇਰੇ ਹਰ ਇੱਕ ਜੱਫੇ ਤੇ। ਆਹ ਨੌਜਵਾਨ ਨੇ ਕਹਿੰਦੇ ਗੁੱਗੂ ਦੌਧਰ ਦੀ ਧਰਤੀ, ਕਬੱਡੀ ਦੇ ਕਹਿੰਦੇ ਸਟਾਰਾਂ ਦੀ ਧਰਤੀ ਹੈ, ਰਾਣੇ ਦਾ ਕਹਿੰਦੇ ਬਹੁਤ ਵੱਡਾ ਨਾਮ ਹੈ। ਲਓ ਦੂਜੇ ਪਾਸੇ ਕਹਿੰਦੇ ਕਰਦਾ ਹੋਇਆ ਟਰਾਈ ਇਹ ਨੌਜਵਾਨ ਕਹਿੰਦੇ ਸਨੀ ਡੱਕਣ ਦੇ, ਪਰ ਦੌਧਰ ਵਾਲਾ ਗੁੱਗੂ ਇਸ ਵੇਲੇ ਕਹਿੰਦੇ ਕੌਡੀ ਪਾ ਕੇ ਵਾਪਸ ਜਾਂਦਾ ਹੋਇਆ। ਹਿੰਦਾ ਜੇਕਰ ਜੱਫਾ ਲਾਵੇ, ਮਨਦੀਪ ਆਸਟ੍ਰੇਲੀਆ, ਦਲਵੀਰ ਆਸਟ੍ਰੇਲੀਆ, ਗੁਰਜਿੰਦਰ ਆਸਟ੍ਰੇਲੀਆ ਤੇ ਦੀਪੀ ਸੰਘੇੜਾ, ਇਹਨਾਂ ਵੱਲੋਂ ਪੰਜ ਸੌ ਦੇ ਕਹਿੰਦੇ ਮਾਣ ਕੀਤੇ ਜਾਣਗੇ। ਜੇਕਰ ਹਿੰਦਾ ਜੱਫਾ ਲਾਵੇਗਾ ਪੰਜ ਸੌ ਦੇ ਨਾਲ ਵੱਡੇ ਮਾਣ ਸਨਮਾਨ ਜਿਹੜੇ ਕੀਤੇ ਜਾਣਗੇ।
Sahauli ਦਾ ਕਬੱਡੀ ਕੱਪ ਪੂਰੀ ਦੁਨੀਆ ਮੇਰੇ ਵੀਰੋ ਜੁੜੀ ਹੋਈ ਹੈ ਤੇ ਇਸੇ ਕਬੱਡੀ ਕੱਪ ਦੇ ਨਾਲ ਭਾਵੇਂ W W W dot kabaddi ਤਿੰਨ ਸੌ ਪੈਂਹਠ ਡਾਟ ਕਾਮ ਦੀ ਗੱਲ ਹੈ, ਭਾਵੇਂ ਕਹਿੰਦੇ ਇਸੇ ਗੋਲ ਜੇ ਦਾਇਰੇ ਨਾਲ ਜੁੜੇ ਸਾਰੇ ਸਾਡੇ ਰੱਬ ਵਰਗੇ ਦਰਸ਼ਕਾਂ ਦੀ ਗੱਲ ਹੈ। ਲਓ ਰਸ਼ੀਨ ਪਿੰਡ ਦਾ ਇਹ ਨੌਜਵਾਨ ਕਹਿੰਦੇ ਮੰਨਾ ਕੌਡੀ ਪਾਉਂਦਾ ਮੇਰੇ ਵੀਰੋ। ਜੇਕਰ ਸੁੱਖਾ ਜੱਫਾ ਲਾਵੇ, ਲੈ ਵੀ ਸੁੱਖਿਆ ਪੰਜ ਸੌ ਦੇ ਮਾਣ ਹੋਣਗੇ। Mona Jodha U S A, Rana U S A, Ranjit U S A ਤੇ ਧਰਮਿੰਦਰ ਯੂ ਐਸ ਏ, ਇਹਨਾਂ ਯਾਰਾਂ ਵੱਲੋਂ ਕਹਿੰਦੇ ਪੰਜ ਸੌ ਦਿੱਤਾ ਜਾਊਗਾ। ਪਰ ਉਧਰਲੇ ਪਾਸੇ ਕਹਿੰਦੇ ਜੱਸੇ ਨਾਲ ਮੁਕਾਬਲਾ ਤੇ ਪੁਆਇੰਟ ਵੇਖੋ ਰਸ਼ੀਨ ਵਾਲਾ ਮੰਨਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਦੌਧਰ ਵਾਲੇ ਗੁੱਗੂ ਦੀ ਕੌਡੀ ਤੇ ਬਿੱਲਾ ਗੱਲ ਕਰੂ ਇਸੇ ਪੈਂਦੀ ਹੋਈ ਕਬੱਡੀ ਦੀ।
ਕਿ ਇਸ ਦੁਨੀਆ ਤੇ ਫੇਰ ਨਹੀਂ ਆਉਣਾ, ਦਿਲ ਨੂੰ ਇਹ ਸਮਝਾ ਲੈ। ਲੱਖਾਂ ਵਿੱਚੋਂ ਇੱਕ ਬਣਦਾ ਜੱਟ ਬਾਜੇ ਖਾਨੇ ਵਾਲਾ ਹੈ, ਲੱਖਾਂ ਵਿੱਚੋਂ ਇੱਕ ਬਣਦਾ ਹੈ ਜੱਟ ਬਾਜੇ ਖਾਨੇ ਵਾਲਾ ਹੈ। ਲੱਖਾਂ ਦੇ ਵਿੱਚੋਂ ਕੌਣ ਨਿੱਤਰ ਕੇ ਸਾਹਮਣੇ ਆਉਂਦਾ ਹੈ, ਵੇਖਦੇ ਮੈਦਾਨ ਵਿੱਚ ਮੇਰੇ ਵੀਰੋ। ਆਹ ਖਿਡਾਰੀ ਨੂੰ ਪਿਆਰ ਦੇ ਨਾਲ ਬੱਚੀ ਦੇ ਤੌਰ ਤੇ ਜਾਣਿਆ ਜਾਂਦਾ ਹੈ। ਪਾਵੀ ਨਾਟ ਚੋਟ। ਅਗਲੀ ਕਬੱਡੀ, ਚੱਲ ਚੱਲੀਏ ਦਲੀਪੋ ਮੇਲਾ ਲੱਗਿਆ ਛਪਾਰ ਦਾ, ਮਿੰਨੀ ਵਾਲਾ ਭਾਈ ਤੈਨੂੰ ਬਾਜਾ ਪਿਆ ਮਾਰਦਾ, ਕਿ ਮਿੰਨੀ ਵਾਲਾ ਭਾਈ ਤੈਨੂੰ ਬਾਜਾ ਪਿਆ ਮਾਰਦਾ। ਕਰਨੈਲ ਗੋਜਰ ਵਾਲੀਏ ਨੇ ਦੋਗੀਆਂ ਵਾਲਿਆਂ ਦੇ ਬੋਲ ਲਿਖੇ ਸੀਗੇ ਜਦ ਰਵਿੰਦਰ ਗੋਜੇਵਾਲ ਦੀ ਚੜ੍ਹਾਈ ਹੋਣ ਲੱਗੀ ਤੇ ਦੁਨੀਆ ਵਿੱਚ ਇਹ ਗੀਤ ਜਿਹੜਾ ਬੜਾ ਫੇਮਸ ਹੋਇਆ ਹੈ। ਪਾਵੀ ਦੌਧਰ ਵਾਲਿਆ ਹੈ। ਅਗਲੀ ਕਬੱਡੀ, ਦੌਧਰ ਪਿੰਡ ਵੀ ਕਹਿੰਦੇ ਅਨੇਕਾਂ ਸਟਾਰਾਂ ਦਾ ਪਿੰਡ ਹੈ, ਕਬੱਡੀ ਦੇ ਪ੍ਰਮੋਟਰਾਂ ਦਾ ਪਿੰਡ ਮੇਰੇ ਪੰਜਾਬੀ ਵੀਰੋ। ਸਾਹਮਣੇ ਪਈ ਹੋਈ ਕਬੱਡੀ, ਜਿਹੜੇ ਕੱਪ ਨੂੰ ਜਿੱਤ ਜਾਂਦੇ ਮਿਲਦੇ ਲੱਖਾਂ ਨੋਟ ਨੇ ਯਾਰੋ, ਜਿਹੜੇ ਕੱਪ ਨੂੰ ਜਿੱਤ ਜਾਂਦੇ ਮਿਲਦੇ ਲੱਖਾਂ ਨੋਟ ਨੇ ਯਾਰੋ। ਬਾਕੀ ਕਬੱਡੀ ਦੇ ਵਿੱਚ ਕਰੋੜਾਂ ਰੁਪਈਆ ਵਾਰਿਆ ਜਾਂਦਾ ਹੈ। Sahauli ਦੇ ਕਬੱਡੀ ਕੱਪ ਦਾ ਲੈ ਵੀ ਚੀਮੇ ਹੈ। ਆਪਾਂ ਬਜਟ ਵੀ ਜਿਹੜਾ ਹੈ ਉਹ ਸੰਗਤਾਂ ਦੇ ਨਾਲ ਸਾਂਝਾ ਕਰਾਂ ਵੀ ਕਿੰਨਾ ਕੁ ਬਜਟ ਜਿਹੜਾ ਹੈ ਇਹਨਾਂ ਖਿਡਾਰੀਆਂ ਦੇ ਨਾਲ ਮੇਰੇ ਵੀਰੋ ਨੋਟ ਵਾਰੇ ਗਏ ਹੈ। ਇਧਰ ਫਿਰ ਮੈਦਾਨ ਵਿੱਚ ਲੱਖਾਂ ਦੀ ਕਬੱਡੀ ਦੇ ਵਾਰਸ ਐਨ ਸਾਨਾ ਜਿਹਾ ਭੇੜ, ਇੱਕ ਪਾਸੇ ਛਪਾਰ ਪਿੰਡ ਵਾਲਾ ਕਬੱਡੀ ਪਾਉਣ ਚੱਲਿਆ ਹੈ।
ਔਰ ਨਾੜ ਝੋੜ ਕਹਿੰਦੇ ਇਸ ਵੇਲੇ ਛਪਾਰ ਵਾਲਾ ਕੌਡੀ ਪਾਉਂਦਾ, ਦੂਜੇ ਪਾਸੇ ਕਹਿੰਦੇ ਹੈਪੀ ਮਲਕ ਦਾ, ਹੈਪੀ ਮਲਕ ਦਾ ਤੇ ਪੁਆਇੰਟ ਵੇਖੋ ਇਸ ਵੇਲੇ ਨੌਜਵਾਨ ਕਹਿੰਦੇ ਨਾੜ ਝੋਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਜੇਕਰ ਅੰਬੂ ਕਹਿੰਦੇ ਜੱਫਾ ਲਾਵੇ, ਭੁਪਿੰਦਰ ਚੀਮਾ, ਪੀਤਾ ਗਰੇਵਾਲ ਤੇ ਹਰਮੀਤ ਲਿੱਟ, ਹਰਮੀਤ ਲਿੱਟ ਦਾ ਕਹਿੰਦੇ ਬਹੁਤ ਬਹੁਤ ਧੰਨਵਾਦ ਹੈ। ਪੰਜ ਸੌ ਕਹਿੰਦੇ ਦਿੱਤਾ ਜਾਵੇਗਾ ਅੰਬੂ ਜੇਕਰ ਜੱਫਾ ਲਾਵੇ ਸਾਡੇ ਇਹਨਾਂ ਵੀਰਾਂ ਵੱਲੋਂ ਪੰਜ ਸੌ ਦੇ ਨਾਲ ਕਹਿੰਦੇ ਮਾਣ ਕੀਤੇ ਜਾਣਗੇ। ਲਓ ਨੌਜਵਾਨ ਗਗਨ ਦੀ ਪੈਂਦੀ ਫਿਰ ਰੇਡ ਉੱਪਰ ਅੰਬੂ ਘੱਲਾਂ ਦਾ, ਅੰਬੂ ਘੱਲਾਂ ਦਾ, ਪਰ ਸਨੀ ਦੇ ਨਾਲ ਕਹਿੰਦੇ ਮੁਕਾਬਲਾ ਹੋਇਆ। ਸਨੀ ਦੇ ਨਾਲ ਮੇਰੇ ਵੀਰੋ ਪਹਿਲਾ ਟੱਚ ਹੋਣ ਕਰਕੇ ਇਹ ਪੁਆਇੰਟ ਇਸ ਵੇਲੇ ਨੌਜਵਾਨ ਗਗਨ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਨਾੜ ਝੋਟ ਛਪਾਰ ਪਿੰਡ ਹੈ ਕਹਿੰਦੇ ਮੁੰਡੇ ਦਾ। ਲੈ ਵੀ ਚੀਮਿਆ ਨਾੜ ਦੇ ਮਾਇਆ ਨਹੀਂ ਕੱਢੀ ਤੈਂ, ਇਹ ਮਾਣ ਹੈ ਆਪਣੇ ਏਰੀਏ ਦਾ। ਪੰਜ ਸੌ ਕੱਢ ਕੇ ਨਾ Mona Jodha U S A, Rana U S A ਤੇ ਰਣਜੀਤ ਯੂ ਐਸ ਏ, ਇਹ ਨਾੜ ਧਰਮਿੰਦਰ ਯੂ ਐਸ ਏ, ਤਾੜੀ ਮਾਰ ਦੋ ਜ਼ੋਰਦਾਰ। ਇਹ ਨਾੜ ਦੇ ਲਈ ਕਹਿੰਦੇ ਪੰਜ ਸੌ ਦੇ ਮਾਣ ਜਿਹੜੇ ਪੁੱਜਦੇ ਕਰਦੇ ਨੇ, ਨਾੜ ਝੋਟ ਦੇ ਲਈ ਪੰਜ ਸੌ ਦੇ ਜਿਹੜੇ ਮਾਨ ਸਨਮਾਨ ਪੁੱਜਦੇ ਕਰਦੇ ਨੇ ਸਾਡੇ ਵੀਰ। ਇਧਰ ਹਰਮੀਤ ਲੇਟੋਣੀ ਸਾਡੇ ਯਾਰਾਂ ਦੇ ਯਾਰ ਨੇ, ਬਹੁਤ ਵੱਡੀ ਸੇਵਾ ਨਿਭਾਈ ਹੈ ਸਾਡੇ ਵੀਰ ਨੇ ਪੁਆਇੰਟ ਲਿਖਣ ਦੇ। ਉਧਰ ਰਾਣਾ ਯੂ ਐਸ ਏ ਪੂਰਾ ਖੁਸ਼ ਹੈ ਤੇ ਨਾਲ ਕਹਿੰਦੇ ਸਾਡਾ ਵੀਰ ਗੁਰਜੀਤ ਸਿੰਘ ਬਾਬਾ, ਬਾਬਾ ਕਿਹਾ ਜਾਂਦਾ ਕਹਿੰਦੇ ਪਿਆਰ ਦੇ ਨਾਲ ਸਾਡੇ ਯਾਰ ਨੂੰ। ਸਰਤਾਜ ਹੁਣੀ ਨਾਲ ਕਹਿੰਦੇ ਸਤਨਾਮ ਹੁਣੀ, ਕਾਕੇ ਹੁਣੀ, ਇੰਦੇ ਗਰੇਵਾਲ ਉਹਨਾਂ ਦਾ ਸਾਰੇ ਯਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬੇਅੰਤ ਚੀਮਾ ਮੁੱਛਾਂ ਨੂੰ ਵੜਦਾ ਜਾਂਦਾ ਵੀ ਇਹਦਾ ਸਵਾਦ ਆ ਗਿਆ ਆਪਣੇ ਪਿੰਡ ਦੇ ਕੱਪ ਤੇ। ਲਓ ਨੌਜਵਾਨ ਧਾਵੀ ਇਸ ਵੇਲੇ ਕਹਿੰਦੇ ਪਾਉਂਦਾ ਹੋਇਆ ਕਬੱਡੀ। ਕਮਲਜੀਤ ਗੁੱਡੂ ਕਹਿੰਦਾ ਵੀ ਪੰਜ ਸੌ ਦੀ ਕੌਡੀ ਹੈ, ਕਮਲਜੀਤ ਗੁੱਡੂ ਵੱਲੋਂ ਪੰਜ ਸੌ ਦੇ ਮਾਣ ਦਿੱਤੇ ਜਾਣਗੇ। ਇੱਕ ਪਾਸੇ ਆਹ ਨੌਜਵਾਨ ਇਹ ਹੈ ਕਹਿੰਦੇ ਸਨੀ, ਸਨੀ ਨੌਜਵਾਨ ਕਹਿੰਦੇ ਰਸ਼ੀਨ ਵਾਲੇ ਮੰਨੇ ਦਾ ਭਾਣਜਾ ਇਸ ਵੇਲੇ ਕਰਦਾ ਹੋਇਆ ਟਰਾਈ ਡੱਕਣ ਦੇ, ਪਰ ਗੁੱਗੂ ਦੌਧਰ ਦਾ ਇਸ ਵੇਲੇ ਕਹਿੰਦੇ ਕੌਡੀ ਪਾ ਕੇ ਜਾਂਦਾ ਹੋਇਆ। ਲੈ ਵੀ ਲਲਤੋਂ ਵਾਲਾ ਕਰ ਗੱਲ ਅਗਲੀ ਪੈਂਦੀ ਹੋਈ ਕਬੱਡੀ ਦੀ ਗੱਭਰੂ
ਕਿ ਗੱਡੀਆਂ ਬੁਲਟ ਹੁਣ ਮਿਲਦੇ ਮਿਲਦੀਆਂ ਐਲ ਸੀ ਡੀਆਂ, ਰਾਹਦਾਰੀ ਨੇ ਕਲੱਬਾਂ ਵਾਲੇ ਭੇਜਦੇ ਜਿਨ੍ਹਾਂ ਦੀਆਂ ਗੱਲਾਂ ਹੁੰਦੀਆਂ। ਜਿਹੜਾ ਵੀ ਜੱਫਾ ਲਾਵੇਗਾ ਪੰਜ ਸੌ ਰੁਪਏ ਦੇ ਮਾਨਸਕਰ ਕੀਤੇ ਜਾਣਗੇ। ਇਹਦੇ ਲਈ ਸਾਈਡ ਮੰਨੇ ਦੀ ਪਈ ਹੋਈ ਕਬੱਡੀ ਦੇ ਉੱਤੇ ਚੌਂ ਜਾਫੀਆਂ ਦੀ ਕਬੱਡੀ ਚੈਨ ਵਿੱਚੋਂ ਹੁਣ ਕਿਹੜਾ ਜਾਫੀ ਜਿਹੜਾ ਹੈ ਵੜ ਕੇ ਇਸ ਨੌਜਵਾਨ ਦਾ ਟਾਕਰਾ ਕਰਦਾ ਹੈ ਕਿ ਜੋ ਕੱਪ ਨੂੰ ਜਿੱਤ ਜਾਂਦੇ ਮਿਲਦੇ ਲੱਖਾਂ ਨੋਟ ਨੇ ਯਾਰੋ। ਅੱਜ Sahauli ਦਾ ਕਬੱਡੀ ਕੱਪ ਕੌਣ ਫੜ ਕੇ ਚੁੰਮਦਾ ਹੈ? ਪਾਵੀ ਨੌਜਵਾਨ ਹੈ ਕਬੱਡੀ ਤਾਂ ਜੋ ਲੱਗ ਜੇ ਪਤਾ ਵੀ ਕਿਹਦੀਆਂ ਬਾਹਾਂ ਵਿੱਚ ਕਿੰਨਾ ਦਮ ਹੈ। ਕਿ ਜੇ ਹਿੱਕ ਵਿੱਚ ਬਲ ਹੋਵੇ ਦੁਨੀਆ ਤਾਂ ਪੁੱਛਦੀ ਸਰਨਾਮਾ, ਇਹੋ ਜਿਹੇ ਪੁੱਤ ਦੋਸਤੋ ਵਿਰਲੀਆਂ ਜੰਮਦੀਆਂ ਮਾਵਾਂ, ਕਿ ਇਹੋ ਜਿਹੇ ਪੁੱਤ ਦੋਸਤੋ ਵਿਰਲੀਆਂ ਜੰਮਦੀਆਂ ਮਾਵਾਂ। ਬਾਕੀ ਅੰਬੂ ਦੇ ਇੱਕ ਇੱਕ ਜੱਫੇ ਦੇ ਉੱਤੇ ਇੱਕ ਇੱਕ ਹਜ਼ਾਰ ਰੁਪਈਆ ਦਿੱਤਾ ਜਾਵੇਗਾ। ਦਲਵੀਰ ਕੈਨੇਡਾ ਤੇ ਗੁਰਵਿੰਦਰ ਕੈਨੇਡਾ, ਜੱਗਾ ਕੈਨੇਡਾ ਤੇ ਸੋਨੀ ਕੈਨੇਡਾ, ਇਹਨਾਂ ਭਰਾਵਾਂ ਦੇ ਵੱਲੋਂ, ਕੋਚ ਗੁਰਿੰਦਰ ਕੈਨੇਡਾ, ਇਹਨਾਂ ਵੱਲੋਂ ਅੰਬੂ ਘੱਲਾਂ ਵਾਲਾ ਜਿੰਨੇ ਵੀ ਜੱਫੇ ਲਾਵੇ ਇੱਕ ਇੱਕ ਹਜ਼ਾਰ ਰੁਪਈਆ ਦੇ ਕੇ ਮਾਨਸਕਰ ਕੀਤਾ ਜਾਵੇਗਾ। ਇਹਦੇ ਲਈ ਸਾਈਡ ਅਗਲੀ ਕਬੱਡੀ, ਉਹਦੇ ਲਈ ਸਾਈਡ ਨਾਟ ਝੋਟ ਕਹਿੰਦੇ ਐਨ ਮੇਰੇ ਵੀਰੋ ਧੱਫੇ ਦੀ ਜਦ ਮਾਰਦਾ ਨਾ ਦੁਨੀਆ ਨੂੰ ਸਵਾਦ ਆਉਂਦਾ ਹੈ, ਦੁਨੀਆ ਨੂੰ ਪਤਾ ਲੱਗਦਾ ਵੀ ਖੇਡ ਕਬੱਡੀ ਬਾਕੀ ਕੜਾਕੇ ਦੀ ਖੇਡ ਹੈ, ਪਾ ਵੀ ਸ਼ੌਕੀਨ ਹੈ। ਅਗਲੀ ਕਬੱਡੀ ਸਾਂਭ ਸਾਂਭ ਰੱਖਣਾ ਸਰੀਰ ਪੈਂਦਾ ਪੁਖਤਾ ਵਾਂਗ, ਲਾਉਣਾ ਪੈਂਦਾ ਯਾਰੋ ਇੱਕ ਪਾਸੇ ਧਿਆਨ ਬਈ, ਫੇਰ ਲੋਕੀ ਦਿੰਦੇ ਨੇ ਗਰਾਊਂਡ 'ਚ ਪਿਆਰ ਬੜਾ। ਬਾਕੀ ਗਰਾਊਂਡ ਦੇ ਵਿੱਚ ਪਿਆਰ ਜਿਹੜਾ ਹੈ ਇਹਨਾਂ ਸੰਗਤਾਂ ਦਾ ਬੜਾ ਔਖਾ ਮਿਲਦਾ ਹੈ, ਬਾਕੀ ਦੁਨੀਆ ਨੂੰ ਕੁਝ ਕਰਕੇ ਦਿਖਾਉਣਾ ਪੈਂਦਾ ਹੈ। ਹੌਸਲੇ ਦੇ ਨਾਲ ਤੈਅ ਕਰ ਮੰਜ਼ਿਲਾਂ, ਡਰਨਾ ਤੂੰ ਸੂਰਮਾ ਦਲੇਰ ਬਣ ਜਾ, ਕੁੱਖੋਂ ਜਾਈ ਤਾਈ ਹੁਣ ਮਾਂ ਆਖਦੀ ਏ, ਪੁੱਤਰਾ ਤੂੰ ਕੌਡੀ ਦਾ ਪਲੇਅਰ ਬਣ ਜਾ, ਕਿ ਪੁੱਤਰਾ ਤੂੰ ਕੌਡੀ ਦਾ ਪਲੇਅਰ ਬਣ ਜਾ।
ਓਏ ਵਾਹ!
ਇਧਰਲੀ ਸਾਈਡ ਅੰਬੂ ਘੱਲਾਂ ਵਾਲਾ, ਇੱਕ ਗੱਡ ਕੇ ਤਾੜੀ ਲਾ ਦਿਓ ਪੰਜਾਬੀ ਵੀਰੋ। ਪਰ ਸਾਹਮਣੇ ਕਹਿੰਦੇ ਦਾਦਰ ਵਾਲੇ ਨੇ ਗੱਲ ਵੱਖਰੀ ਕਰਤੀ ਹੈ। ਬਗਾਨੇ ਪੁੱਤ ਜਿੱਦਾਂ ਕਹਿੰਦੇ ਆ ਵੀ ਦੋਗਿਆਂ ਵਾਲੇ ਐ, ਉਹ ਜਿੰਦੇ ਖੋਲ ਦਿੰਦੇ ਐ, ਜਿੱਦਾਂ ਕਹਿ ਦਿੰਦੇ ਵੀ ਲੱਗ ਗਿਆ ਰੋਪੜੀਆ ਤਾਲਾ, ਪਰ ਬਗਾਨੇ ਪੁੱਤ ਜਿੰਦੇ ਖੋਲ ਦਿੰਦੇ ਐ। ਲੈ ਵੀ ਵੇਖ ਲੈ ਸਨੇਤ ਵਾਲੇ ਐ, ਇਧਰ ਮੰਨਾ ਰਸ਼ੀਨ ਪਿੰਡ ਦਾ ਹੈ ਤੇ ਚਾਰ ਜਾਫੀ ਐ, ਤੇ ਵੇਖਦੇ ਕਿਹੜਾ ਜਾਫੀ।
ਬਹੁ ਮੰਨੇ ਦੀ ਕਬੱਡੀ ਲੈ ਵੀ ਸੁਖਿਆ, ਜੇਕਰ ਸੁੱਖਾ ਜੱਫਾ ਲਾਵੇ ਕਹਿੰਦੇ ਖੁਸ਼ੀ ਦੁੱਗਾਂ ਵਾਲੇ ਵੱਲੋਂ, ਮਿੰਟੂ ਸਰਪੰਚ ਦੇ ਲੈਂਬਰ ਸਿੱਧਵਾਂ ਵਾਲੇ ਵੱਲੋਂ ਕਹਿੰਦੇ ਗਿਆਰਾਂ ਸੌ ਦੇ ਮਾਣ ਦਿੱਤੇ ਜਾਣਗੇ। ਗਿਆਰਾਂ ਸੌ ਦੇ ਮਾਣ ਸੁੱਖੇ ਟੂਸੇ ਵਾਲੇ ਦੇ ਜੱਫੇ ਤੇ ਕਹਿੰਦੇ ਦੁੱਗਾਂ ਵਾਲਾ ਖੁਸ਼ੀ ਦੇਵੇਗਾ। ਇਹ ਬੇਅੰਤ ਦੇ ਨਾਲ ਕਹਿੰਦੇ ਪੱਕੀ ਯਾਰੀ ਹੈ। ਇੰਨਾ ਟਾਈਮ ਸਾਡੇ ਯਾਰ ਨੇ ਕਹਿੰਦੇ ਦਿੱਤਾ ਅੱਜ ਦੇ ਇਸੇ ਕੱਪ ਦੇ ਲਈ। ਅੱਜ ਬਾਬਰਪੁਰ ਵਿੱਚ ਕਹਿੰਦੇ ਨਾੜ ਝੋੜ ਦੇ ਵੀ ਵੱਡੇ ਸਨਮਾਨ ਰੱਖੇ ਗਏ, ਪਰ ਯਾਰੀ ਪਗਾਈ ਹੈ ਕਹਿੰਦੇ ਇਸੇ ਪਿੰਡ ਦੇ ਨਾਲ। ਲਓ ਗਗਨ ਦੀ ਇਸ ਵੇਲੇ ਪੈਂਦੀ ਹੋਈ ਕਬੱਡੀ ਮੇਰੇ ਵੀਰੋ। ਉਧਰਲੇ ਪਾਸੇ ਟੱਚ ਹੋਇਆ ਜਾਂ ਨਹੀਂ ਇਹ ਤੇ ਰੈਫਰੀ ਦਾ ਫੈਸਲਾ ਹੋਵੇਗਾ। ਲਓ ਗਗਨ ਇਸ ਵੇਲੇ ਕਹਿੰਦੇ ਕਬੱਡੀ ਪਾ ਕੇ ਵਾਪਸ ਜਾਂਦਾ ਹੋਇਆ। ਨਾੜ ਝੋਟ ਕਹਿੰਦੇ ਅਗਲੀ ਕਬੱਡੀ ਪਾਉਂਦਾ ਮੇਰੇ ਵੀਰੋ। ਹਿੰਦਾ ਜੇਕਰ ਜੱਫਾ ਲਾਵੇ, Hardeep U S A, Babbu Italy, Golu Italy, Ricky Italy, Kinda Italy ਤੇ ਜੱਗੀ ਜਰਮਨੀ। ਲੈ ਵੀ ਚੀਮਿਆ ਹੁਣ ਪੰਜ ਸੌ ਨਾਲ ਗੱਲ ਨਹੀਂ ਬਣਨੀ, ਇੱਕ ਹਜ਼ਾਰ ਹੈ ਕਹਿੰਦੇ ਜੇ ਹਿੰਦਾ ਜੱਫਾ ਲਾਵੇ, ਇੱਕ ਹਜ਼ਾਰ ਦੇ ਮਾਣ ਜਿਹੜੇ ਦਿੱਤੇ ਜਾਣਗੇ। ਉਧਰ ਸੁੱਖੇ ਨੇ ਕਹਿੰਦੇ ਟਰਾਈ ਕੀਤੀ ਡੱਕਣ ਦੀ, ਪਰ ਪੁਆਇੰਟ ਵੇਖੋ ਇਹ ਨੌਜਵਾਨ ਕਹਿੰਦੇ ਨਾੜ ਝੋੜ ਛਪਾਰ ਵਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ ਕਬੱਡੀ ਦੌਧਰ ਵਾਲਾ ਕਹਿੰਦੇ ਗੋਗੋ, ਸੱਟ ਵੱਜ ਗਈ ਸੀ ਕਹਿੰਦੇ ਮਾਲਕ ਨੇ ਮਿਹਰ ਕੀਤੀ ਹੈ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਤੇ ਦਰਸ਼ਕਾਂ ਨੇ ਕਹਿੰਦੇ ਦੁਆਵਾਂ ਮੰਗੀਆਂ, ਦੁਆਵਾਂ ਦੇ ਸਦਕਾ ਇਹ ਨੌਜਵਾਨ ਨੇ ਕਹਿੰਦੇ ਵਾਪਸੀ ਕੀਤੀ ਹੈ ਖੇਡ ਗਰਾਊਂਡਾਂ ਦੇ ਵਿੱਚ, ਵਾਪਸੀ ਜਿਹੜੀ ਇਸੇ ਖੇਡ ਗਰਾਊਂਡਾਂ ਦੇ ਵਿੱਚ ਕੀਤੀ ਹੈ। ਜੇਕਰ ਗੱਗੂ ਨੂੰ ਚਮਿੰਡੇ ਵਾਲੇ ਜੱਫਾ ਲਾਉਣਗੇ, ਚਮਿੰਡੇ ਵਾਲਾ ਕੋਈ ਵੀ ਜਾਫੀ ਕਹਿੰਦੇ ਜੇਕਰ ਹੁਣ ਜੱਫਾ ਲਾਵੇਗਾ, ਬੇਅੰਤ ਚੀਮਾ, ਗੁਰਜੀਤ ਗਰੇਵਾਲ, ਸਤਨਾਮ ਸੰਘੇੜਾ, ਇੰਦਾ ਗਰੇਵਾਲ, ਬਿੰਦਰ ਸਰਤਾਜ ਤੇ ਨਾਲ ਕਹਿੰਦੇ ਬਿੱਲਾ ਗਰੇਵਾਲ, ਨਾਲ ਵਿੱਕੀ ਸੰਘੇੜਾ ਤੇ ਬੇਅੰਤ ਚੀਮਾ, ਪੰਦਰਾਂ ਸੌ ਦੇ ਕਹਿੰਦੇ ਮਾਣ ਦਿੱਤੇ ਜਾਣਗੇ ਇਹਨਾਂ ਵੱਲੋਂ। ਆਹ ਕੌਡੀ ਤੇ ਜੇਕਰ ਜੱਫਾ ਲੱਗਦਾ ਇਹ ਇਕੱਲੇ ਜਾਫੀ ਨੂੰ ਕਹਿੰਦੇ ਦਿੱਤੇ ਜਾਣਗੇ, ਪੰਦਰਾਂ ਸੌ ਦੇ ਮਾਣ ਹੋਣਗੇ। ਇੱਕ ਪਾਸੇ ਕਹਿੰਦੇ ਰਸ਼ੀਨ ਵਾਲੇ ਮੰਨੇ ਦਾ ਭਾਣਜਾ ਇਸ ਵੇਲੇ ਕਰਦਾ ਹੋਇਆ ਟਰਾਈ ਡੱਕਣ ਦੀ। ਲਓ ਸਨੀ ਪੰਦਰਾਂ ਸੌ, ਪੰਦਰਾਂ ਸੌ, ਪੰਦਰਾਂ ਸੌ, ਪਰ ਦੌਧਰ ਵਾਲਾ, ਦੌਧਰ ਵਾਲਾ ਕਹਿੰਦੇ ਗੁੱਗੂ ਹੈ, ਦੌਧਰ ਵਾਲਾ ਗੁੱਗੂ ਇਸ ਵੇਲੇ ਕੌਡੀ ਪਾ ਕੇ ਜਾਂਦਾ ਹੋਇਆ। ਲੈ ਵੀ ਬਿੱਲਿਆ ਕਰ ਗੱਲ ਅਗਲੀ ਕਬੱਡੀ ਦੀ ਨੌਜਵਾਨਾਂ।
ਦਰਸ਼ਕ ਵੀਰੋ ਜੀ, ਆ ਜਾਫੀ ਦੇ ਲਗਾਅ ਵਧੀਆ ਲੱਗਦੇ ਤੇ ਤਾੜੀ ਮਾਰ ਦਿਓ ਮੁੰਡੇ ਦੇ ਨਾਂ ਤੇ। ਚੜ੍ਹਦੀ ਵਰੇਸ ਦਾ ਜਾਫੀ ਹੈ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਧੰਨ ਧੰਨ ਕਰਵਾਵੇਗਾ, ਕਿਉਂਕਿ ਬੜੇ ਜੋਸ਼ ਦੇ ਨਾਲ ਕਬੱਡੀ ਖੇਡਦਾ ਹੈ, ਬੜੇ ਐਨ ਜੋਸ਼ੀਲੇ ਸੁਭਾਅ ਦੇ ਨਾਲ, ਬੜੀ ਜੀਦਾਰੀ ਨਾਲ ਕਬੱਡੀ ਖੇਡ ਰਿਹਾ ਹੈ। ਪਾਵੀ ਸ਼ੌਕੀਨਾ ਕਬੱਡੀ ਤਾਂ ਜੋ ਲੱਗਦੇ ਪਤਾ ਵੀ ਦਰਸ਼ਕ ਵੀਰ ਕਿਹਦੇ ਲਈ ਮਾਨ ਸਨਮਾਨ ਜਿਹੜੇ ਤਾੜੀਆਂ ਮਾਰਦੇ ਹੈ। ਰਹਿੰਦੀ ਦੁਨੀਆ ਤੱਕ ਨਾ ਰਹਿਣਾ ਜੱਟ ਬਾਜੇ ਖਾਨੇ ਵਾਲਾ, ਕੌਡੀ ਦਾ ਜਰਨੈਲ ਕਹਾਇਆ ਹੈ, ਗਾਜੀਆਣੀਆਂ ਕਾਲਾ। ਫੁੱਲਾਂ ਵਾਲੀਆਂ ਸ਼ਿੰਦਰੀ ਯਾਰੋ ਖਰੇ ਖਰੇ ਸੀ ਢਾਉਂਦਾ, ਪਿੰਡ ਨਡਾਲੇ ਵਾਲਾ ਪ੍ਰੀਤਾ ਹੱਥ ਨਹੀਂ ਸੀ ਆਉਂਦਾ। ਸੋਹਣੀ ਕੌਡੀ ਖੇਡ ਗਿਆ ਵੀ ਲੋਪੋਂ ਵਾਲਾ ਗੱਗੀ, ਅੱਜ ਵੀ ਦੁਨੀਆ ਚੇਤੇ ਕਰਦੀ। ਇੱਕ ਸੀ ਕੁਰਡ ਛਾਪੇ ਦਾ ਫੌਜੀ, ਇੱਕ ਸੀ ਕੁਰਡ ਛਾਪੇ ਦਾ ਫੌਜੀ। ਨਾ ਸੁਣਿਆ ਹੋਣਾ ਕਈਆਂ ਨੇ ਸਿੱਧਵਾਂ ਵਾਲਾ ਜੀਤਾ, ਬਾਲਰ ਮੀਦੀ ਵਾਲੇ ਨੇ ਸਿਰਾ ਕੌਡੀ ਵਿੱਚ ਕੀਤਾ, ਕਿ ਬਾਲਰ ਮੀਦੀ ਵਾਲੇ ਨੇ ਸਿਰਾ ਕੌਡੀ ਵਿੱਚ ਕੀਤਾ। ਅੱਜ ਕੌਣ ਸਿਰਾ ਕਰਾ ਕੇ ਜਾਂਦਾ ਹੈ ਕਿ ਖੇਡ ਦੇ ਮੈਦਾਨ 'ਚ ਪਤੰਗ ਬਣ ਉੱਡਦਾ, ਤਕੜੇ ਜਿਹੇ ਜਾਫੀਏ ਤੋਂ ਘੱਟ ਹੀ ਇਹ ਰੁਕਦਾ, ਤਕੜੇ ਜਿਹੇ ਜਾਫੀਏ ਤੋਂ ਘੱਟ ਹੀ ਇਹ ਰੁਕਦਾ। ਤੇ ਸਾਹਮਣੇ ਬਾਬੇ ਹਰਦੇਵ ਦਾ ਪੋਤਰਾ ਹੈ ਨੌਜਵਾਨ ਖਿੰਦਾ ਮਲਕ ਪਿੰਡ ਦਾ, ਤੇ ਪੁਆਇੰਟ ਮੇਰੇ ਵੀਰੋ ਚਮਿੰਡਿਆਂ ਦੀ ਟੀਮ ਦੇ ਖਾਤੇ ਜੁੜ ਗਿਆ ਹੈ। ਮੰਨਾ ਰਸ਼ੀਨ ਪਿੰਡ ਵਾਲਾ ਧੰਨ ਧੰਨ ਕਰਵਾ ਰਿਹਾ ਹੈ, ਪਾ ਵੀ ਸ਼ੌਕੀਨਾ ਹੈ। ਅਗਲੀ ਕਬੱਡੀ।
ਲਓ ਅਗਲੀ ਕਬੱਡੀ ਪਾਉਣ ਲਈ ਇਹ ਨੌਜਵਾਨ ਕਹਿੰਦੇ ਗਗਨ ਮਲਕ ਪਿੰਡ ਵਾਲਾ ਪੂਰਾ ਤਿਆਰ ਹੈ। ਲਓ ਵੀ ਚੀਮਿਆਂ ਕੌਡੀਆਂ ਥੋੜੀਆਂ ਰਹਿੰਦੀਆਂ ਨੇ, ਹੁਣ ਮਾਇਆ ਸਫਲੀ ਕਰੋ ਕਿਰਾਂ, ਇੱਕ ਸਾਲ ਬਾਅਦ ਕਹਿੰਦੇ ਮੇਲਾ ਆਊਗਾ ਦੁਬਾਰਾ। ਪੰਜ ਸੌ ਆਏ ਕਹਿੰਦੇ ਜੇਕਰ ਜੱਫਾ ਲੱਗੇਗਾ ਖੁਸ਼ੀ ਦੁੱਗਾਂ ਵਾਲੇ ਵੱਲੋਂ, ਬੇਅੰਤ ਚੀਮੇ ਦੇ ਵੱਲੋਂ, ਨਾਲ ਕਹਿੰਦੇ ਸਰਤਾਜ ਦੇ ਵੱਲੋਂ ਪੰਜ ਸੌ ਦੇ ਮਾਣ ਹੋਣਗੇ ਚਮਿੰਡੇ ਵਾਲਾ ਜੇਕਰ ਕੋਈ ਵੀ ਜੱਫੀ ਜੱਫਾ ਲਾਵੇ। ਲਓ ਆਹ ਕੌਡੀ ਤੇ ਲੈ ਵੀ ਚੀਮਿਆਂ ਹੁਣ ਸੁਖੇ ਦਾ ਰੇਟ ਥੋੜਾ ਚੱਕ ਦਈਏ ਹੋਰ। ਪੰਦਰਾਂ ਸੌ ਆ ਜੇਕਰ ਸੁੱਖਾ ਜੱਫਾ ਲਾਵੇ, ਪੰਦਰਾਂ ਸੌ ਦੇ ਮਾਣ ਜਿਹੜੇ ਦਿੱਤੇ ਜਾਣਗੇ। ਪਰ ਇਧਰਲੇ ਪਾਸੇ ਵੇਖੋ ਇਹ ਨੌਜਵਾਨ ਕਿ ਗੁੰਦਮਾ ਸਰੀਰ ਮੁੱਛ ਫੁੱਟ ਗੱਭਰੂ, ਪਾ ਪਾ ਕੇ ਰੇਡਾਂ ਲੈਂਦਾ ਮੇਲਾ ਲੁੱਟ ਗੱਭਰੂ, ਪਾ ਪਾ ਕੇ ਰੇਡਾਂ ਲੈਂਦਾ ਮੇਲਾ ਲੁੱਟ ਗੱਭਰੂ। ਇਸ ਵੇਲੇ ਨੌਜਵਾਨ ਨਾੜ ਝੋਟ ਕਹਿੰਦੇ ਕੌਡੀ ਪਾ ਕੇ ਵੱਪ ਜਾਂਦਾ ਹੋਇਆ। ਫਾਈਨਲ ਮੈਚ ਅੱਜ ਦੇ ਕਬੱਡੀ ਕੱਪ ਦਾ, ਸਿਰੇ ਦੀ ਖੇਡ ਅੱਜ ਦੇ ਇਸੇ ਕੱਪ ਦੇ ਉੱਤੇ ਮੇਰੇ ਵੀਰੋ ਖੇਡੀ ਗਈ। ਫਾਈਨਲ ਦੇ ਵਿੱਚ ਪੁੱਜੀਆਂ ਇਹ ਦੋਨੋਂ ਟੀਮਾਂ। ਸ਼ੀਰੇ ਪਿੱਥੋਂ ਵਾਲੇ ਨੇ ਅੱਜ ਕਹਿੰਦੇ ਪੰਜ ਸੌ ਡਾਲਰ ਦਾ ਜੱਫਾ ਲਾਇਆ ਮੇਰੇ ਵੀਰੋ, ਬੱਤੀ ਬੱਤੀ ਹਜ਼ਾਰ ਦੀ ਕਹਿੰਦੇ ਮੈਚ ਜਿਹੜੀ ਲੱਗੀ ਅੱਜ, ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਲੈ ਵੀ ਚੀਮਿਆ ਹਰ ਇੱਕ ਕੱਪ ਤੇ ਕਹਿੰਦੇ ਬੋਲਿਆ ਜਾਊਗਾ ਜਦੋਂ ਸ਼ੀਰਾ ਕਹਿੰਦੇ ਗਰਾਊਂਡ ਵਿੱਚ ਐਂਟਰੀ ਕਰੇਗਾ ਵੀ ਇਹ ਨੌਜਵਾਨ ਦੇ Sahauli ਦੇ ਕੱਪ ਤੇ ਪੰਜ ਸੌ ਡਾਲਰ ਦਾ ਜੱਫਾ ਲਾਇਆ। ਲਓ ਇਧਰ ਵੇਖੋ ਕਹਿੰਦੇ ਗਗਨ ਅਗਲੀ ਕਬੱਡੀ ਪਾਉਂਦਾ ਮੇਰੇ ਵੀਰੋ, ਕਿ ਰੱਜ ਕੇ ਸੁਨੱਖਾ ਯਾਰੋ ਗਗਨ ਕੌਡੀ ਪਾਉਂਦਾ, ਲੈ ਕੇ ਪੁਆਇੰਟ ਭੱਜਿਆ ਹੰਦਿਆਂ ਵੱਲੋਂ ਆਉਂਦਾ, ਲੈ ਕੇ ਪੁਆਇੰਟ ਭੱਜਿਆ ਹੰਦਿਆਂ ਵੱਲੋਂ ਆਉਂਦਾ ਅੰਬੂ ਘੱਲਾਂ ਵਾਲਾ। ਪਰ ਪੁਆਇੰਟ ਪੁਆਇੰਟ ਕਹਿੰਦੇ ਨੌਜਵਾਨ ਇਸ ਵੇਲੇ ਮੇਰੇ ਵੀਰੋ ਮਲਕ ਪਿੰਡ ਵਾਲਾ ਗਗਨ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਰਸ਼ੀਨ ਵਾਲੇ ਮੰਨੇ ਦੀ ਕੌਡੀ ਇਸ ਵੇਲੇ ਪੈਂਦੀ ਹੋਈ। ਲਓ ਸੁੱਖਾ ਜੇ ਜੱਫਾ ਲਾਵੇ ਕਹਿੰਦੇ ਇੱਕੀ ਸੌ ਦਿੱਤਾ ਜਾਊਗਾ ਖੁਸ਼ੀ ਤੁੱਗਾਂ ਵਾਲੇ ਵੱਲੋਂ, ਨਾਲ ਕਹਿੰਦੇ ਭਿੰਦਰ ਚੱਠੇ ਦੇ ਵੱਲੋਂ, ਬੇਅੰਤ ਚੀਮੇ ਦੇ ਵੱਲੋਂ ਤੇ ਨਾਲ ਕਹਿੰਦੇ ਸਰਤਾਜ ਦੇ ਵੱਲੋਂ ਸਤਨਾਮ ਸੰਘੇੜਾ ਤੇ ਗੁਰਜੀਤ ਬਾਬਾ ਸਾਡਾ ਵੀਰ। ਇੱਕੀ ਸੌ ਇੱਕੀ ਸੌ ਪਰ ਪੁਆਇੰਟ ਮੰਨੇ ਦਾ ਪੁਆਇੰਟ ਇਸ ਵੇਲੇ ਕਹਿੰਦੇ ਮੰਨਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਲੈ ਵੀ ਹਰਮੀਤ ਸਿੰਘ ਆ ਜਾ ਕੇ ਇਧਰ ਨੂੰ। ਜੱਸੀ ਦਾਖਿਆਂ ਵਾਲਾ ਦਾ ਬਹੁਤ ਬਹੁਤ ਧੰਨਵਾਦ ਹੈ ਸਾਡੇ ਯਾਰ ਦਾ। ਗੋਲੋ ਇਟਲੀ ਦੇ ਫਾਦਰ ਸਾਹਿਬ ਸਾਡੇ ਦਰਮਿਆਨ ਪੁੱਜੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਕਿਸੇ ਵੀਰ ਦੇ ਖਿਲਾਫ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ ਅਣਜਾਣ ਸਮਝ ਕੇ ਮਾਫ ਕਰ ਰਹੇ ਹੋ। ਮਨਦੀਪ ਧਾਮੀ ਆਸਟ੍ਰੇਲੀਆ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡੇ ਵੀਰ ਦਾ। ਚਮਿੰਡੇ ਦੀ ਟੀਮ ਦੇ ਪੁਆਇੰਟ ਨੇ, ਮਾਲਕ ਦੀ ਟੀਮ ਦੇ ਪੁਆਇੰਟ ਨੇ ਇਸੇ ਮੈਚ ਦੇ ਵਿੱਚ ਉਹ ਤੇਰਾਂ ਤੇ ਚਮਿੰਡੇ ਦੀ ਟੀਮ ਦੇ ਪੁਆਇੰਟ ਨੇ ਸਾਢੇ ਸਤਾਰਾਂ। ਤਾੜੀ ਮਾਰ ਦਿਓ ਜ਼ੋਰਦਾਰ, ਚਮਿੰਡਾ ਫਸਟ ਤੇ ਮਾਲਕ ਦੀ ਟੀਮ ਜਿਹੜੀ ਸੈਕਿੰਡ ਹੈ ਅੱਜ ਦੇ ਕੱਪ ਦੇ। ਓਕੇ, ਰੇਡਰ ਤੇ ਜਾਫੀ ਵੀ ਤੁਹਾਨੂੰ ਦੱਸਦੇ ਆ ਇੱਕ ਦੋ ਮਿੰਟ ਦੇ ਵਿੱਚ ਵਿੱਚ ਹੀ।
ਗੋਲੂ ਇਟਲੀ, ਉਹਨਾਂ ਦਾ ਸਨਮਾਨ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਪ੍ਰਾਪਤ ਕਰਦੇ ਹੋਏ, ਗੋਲੂ ਇਟਲੀ ਦਾ ਸਨਮਾਨ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਪ੍ਰਾਪਤ ਕਰ ਰਹੇ ਨੇ। ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਗੁੱਗੂ।